ਅਸਲਾਮ ਅਲੈਕੁਮ ਵੀਵਰਸ, ਮੈਂ ਗੱਲ ਕਰ ਰਿਹਾ ਤੁਹਾਡਾ ਵੀਰ ਅਤੀਕ ਫਰਦੌਸੀ। ਉਮੀਦ ਹੈ ਕਿ ਸਾਰੇ ਵੀਰ ਖੈਰੀਅਤ ਨਾਲ ਹੋਣਗੇ। ਤੁਸੀਂ ਦੇਖ ਰਹੇ ਹੋ ਸਾਡਾ YouTube channel farm ਬਾਜ਼ਾਰ ਪੀਕੇ। ਠੀਕ ਹੈ ਜੀ, ਮੈਂ ਆਪਣੇ ਫਾਰਮ ਤੇ ਮੌਜੂਦ ਹਾਂ। ਮਾਸ਼ਾਅੱਲਾ ਜੀ, ਅੱਜ ਤੇ ਬੜਾ ਹੀ ਪਿਆਰਾ ਮੌਸਮ ਆ, ਠੰਡਾ ਮੌਸਮ ਤੇ ਬੱਦਲ ਆਏ ਹੋਏ ਆ ਕਾਲੇ ਕਾਲੇ। ਵੀਡੀਓ ਕੁਆਲਿਟੀ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹਨੇਰਾ ਹਨੇਰਾ ਹੀ। ਠੀਕ ਹੋ ਗਿਆ। ਤੇ ਅੱਜ ਤੁਹਾਨੂੰ ਨਾ ਅਸੀਂ ਲੈ ਕੇ ਚੱਲਦੇ ਹਾਂ ਜੀ, ਅਸੀਂ ਜਿਹੜਾ ਇੱਕ ਸ਼ੌਕ ਕੀਤਾ ਹੋਇਆ ਨਾ, ਸ਼ੌਕ ਵੀ ਹੈਗਾ ਸਾਡਾ ਤੇ ਨਾਲ ਬਿਜ਼ਨਸ ਵੀ ਆ, ਤੇ ਇਨਸ਼ਾਅੱਲਾ ਲੋਕਾਂ ਨੂੰ ਵੀ ਅਗਾਹੀ ਦੇਵਾਂਗੇ। ਇਨਸ਼ਾਅੱਲਾ ਲੋਕਾਂ ਲਈ ਵੀ ਆਸਾਨੀ ਪੈਦਾ ਕਰਾਂਗੇ ਕਿ ਤੁਸੀਂ ਅਗਰ ਇੱਕ ਫੈਂਸੀ ਸ਼ੌਕ ਵੀ ਕਰ ਰਹੇ ਆ ਤੇ ਨਾਲ ਤੁਹਾਡਾ ਉਹ ਬਿਜ਼ਨਸ ਵੀ ਹੋਵੇ ਤੇ ਇਨਸ਼ਾਅੱਲਾ ਨਾ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਅੱਜ ਦੇ ਟੌਪਿਕ ਜਿਹੜਾ ਸਾਡਾ ਹੈਗਾ ਲੱਕੇ ਕਬੂਤਰਾਂ ਦਾ ਨਾ। ਲੱਕੇ ਕਬੂਤਰ ਜਿਹੜੇ ਅਸੀਂ ਰੱਖੇ ਹੋਏ ਆ, ਉਹ ਸਾਨੂੰ ਸਾਲ ਦੀ ਮਤਲਬ ਕਿੰਨੀ ਇਨਕਮ ਦਿੰਦੇ ਆ। ਠੀਕ ਹੈ ਜੀ, ਉਹ ਤੁਹਾਨੂੰ ਅੱਜ ਤਫਸੀਲਨ ਅਸੀਂ ਦੱਸਾਂਗੇ। ਕਿਸੇ ਵੀ ਭਾਈ ਨੂੰ ਅਗਰ ਜ਼ਰੂਰਤ ਹੋਵੇ ਤਾਂ ਸਾਡੇ ਕੋਲ ਆ ਕੇ ਪਰਚੇਜ਼ ਵੀ ਕਰ ਸਕਦਾ ਤੇ ਅਸੀਂ ਬਿਲਕੁਲ ਮੁਨਾਸਬ ਰੇਟ ਦੇ ਵਿੱਚ ਨਾ ਜਿਹੜੀ ਚੀਜ਼ ਦੱਸਾਂਗੇ, ਇਨਸ਼ਾਅੱਲਾ ਪਾਇਦਾਰ ਦੱਸਾਂਗੇ। ਠੀਕ ਹੈ, ਤੇ ਕੋਈ ਵੀ ਬੰਦਾ ਜਿਹੜਾ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦਾ। ਵਿਜ਼ਿਟ ਜਿਹੜਾ ਆਪਣਾ ਫਾਰਮ ਹੈਗਾ ਚੀਚਾ ਵਤਨੀ, ਚੱਕ ਨੰਬਰ ਪੰਤਾਲੀ ਬਾਰਾਂ ਐਲ। ਠੀਕ ਹੈ ਜੀ, ਹੁਣ ਅਸੀਂ ਚੱਲਦੇ ਹਾਂ ਆਪਣੇ ਟੌਪਿਕ ਦੀ ਤਰਫ। ਸਾਡੇ ਕੋਲ ਮੌਜੂਦ ਆ ਜੀ ਇਸ ਟਾਈਮ ਬਰੀਡਰ ਜੋੜੇ ਜਿਹੜੇ ਨਾ, ਪੰਜ ਬਰੀਡਰ ਜੋੜੇ ਜਿਹੜੇ ਲੱਕਿਆਂ ਦੇ ਮੌਜੂਦ ਆ ਨਾ। ਠੀਕ ਹੋ ਗਿਆ ਜੀ। ਅੱਛਾ ਬਰੀਡਰ ਜੋੜਾ ਨਾ ਜਿਹੜਾ, ਉਹ ਤਕਰੀਬਨ ਛੇ ਹਜ਼ਾਰ ਰੁਪਏ ਦਾ ਅੱਛਾ ਜੋੜਾ ਨਾ ਬਰੀਡਰ ਜਿਹੜਾ ਉਹ ਮਿਲ ਜਾਂਦਾ ਵਾ ਬਾਜ਼ਾਰ ਚੋਂ। ਅਗਰ ਕਿਸੇ ਭਾਈ ਨੂੰ ਨਹੀਂ ਮਿਲਦਾ ਤਾਂ ਸਾਡੇ ਕੋਲ ਫਾਰਮ ਤੇ ਤਸ਼ਰੀਫ ਲੈ ਕੇ ਆਵੇ ਤੇ ਅਸੀਂ ਇਨਸ਼ਾਅੱਲਾ ਉਹਨਾਂ ਨੂੰ ਖੁਦ ਦੇਵਾਂਗੇ। ਠੀਕ ਹੋ ਗਿਆ। ਤੇ ਅੱਛਾ ਜੀ, ਮੇਰੇ ਕੋਲ ਹੈਗੇ ਆ ਜੀ ਪੰਜ ਜੋੜੇ ਬਰੀਡਰ। ਠੀਕ ਹੈ ਜੀ, ਤੇ ਮੈਂ ਤੁਹਾਨੂੰ ਆਪਣੀ ਰੂਟੀਨ ਦੱਸਦਾ ਕਿ ਮੈਂ ਇਸ ਤਰ੍ਹਾਂ ਇਹਨਾਂ ਕੋਲ ਕਿਸ ਤਰ੍ਹਾਂ ਬਰੀਡ ਲੈਂਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪੂਰਾ ਸਾਲ ਬਰੀਡ ਨਾ ਲਈ ਜਾਵੇ ਤੇ ਮਖਸੂਸ ਟਾਈਮ ਦੇ ਵਿੱਚ ਮੈਂ ਇਹਨਾਂ ਕੋਲ ਨਾ ਤਕਰੀਬਨ ਸਾਲ ਦੇ ਵਿੱਚ ਪੰਜ ਦਫਾ ਬਰੀਡ ਲੈ ਲੈਂਦਾ ਨਾ। ਇੱਕ ਜੋੜੇ ਕੋਲੋਂ ਸਾਲ ਦੇ ਵਿੱਚ ਪੰਜ ਦਫਾ ਬਰੀਡ ਲੈ ਲੈਂਦਾ ਵਾਂ। ਬਾਅਜ਼ ਦਫਾ ਮਤਲਬ ਆਂਡੇ ਚੇਂਜ ਕਰਕੇ ਲੈ ਲਈਦੇ ਆ, ਬਾਅਜ਼ ਦਫਾ ਇਹਨਾਂ ਦੇ ਕੋਲੋਂ ਬੱਚੇ ਪਲਵਾ ਲਈਦੇ ਆ ਨਾ। ਉਹਦਾ ਤੁਹਾਨੂੰ ਮੈਂ ਮੋਟਾ ਮੋਟਾ ਜਿਹਾ ਹਿਸਾਬ ਦੱਸ ਦਿੰਦਾ ਕਿਸ ਤਰ੍ਹਾਂ ਵਾ। ਉਹ ਇਸ ਤਰ੍ਹਾਂ ਜੇ ਪੰਜ ਜੋੜੇ ਅਸੀਂ ਅਗਰ ਉਹਨਾਂ ਕੋਲ ਪੰਜ ਦਫਾ ਬਰੀਡ ਲਈਏ ਨਾ, ਤੇ ਇੱਕ ਜਿਹੜਾ ਜੋੜਾ ਵਾ ਉਹ ਤਕਰੀਬਨ ਇੱਕ ਜੋੜੇ ਦੇ ਦੋ ਬੱਚੇ ਹੁੰਦੇ ਆ ਨਾ, ਤੇ ਪੰਜਾਂ ਜੋੜਿਆਂ ਦੇ ਤਕਰੀਬਨ ਦਸ ਬੱਚੇ ਹੋ ਜਾਂਦੇ ਆ। ਠੀਕ ਹੋ ਗਿਆ ਜੀ, ਦਸ ਬੱਚੇ ਹੋ ਜਾਂਦੇ ਆ। ਤੇ ਇਹ ਇੱਕ ਜੋੜੇ ਕੋਲ ਅਗਰ ਅਸੀਂ ਪੰਜ ਦਾ ਪੰਜਾਂ ਜੋੜਿਆਂ ਕੋਲ ਬਰੀਡ ਲਈਏ ਤੇ ਇਹਦਾ ਮਤਲਬ ਸਾਡੇ ਬਣ ਜਾਂਦੇ ਆ ਪੰਜਾਹ ਬੱਚੇ ਉਹ ਨਾ। ਠੀਕ ਹੈ ਜੀ, ਸਾਲ ਦੇ, ਯਾਨੀ ਕਿ ਇੱਕ ਸਾਲ ਦੇ ਵਿੱਚ ਅਗਰ ਅਸੀਂ ਪੰਜ ਦਫਾ ਬਰੀਡ ਲੈ ਲਈਏ ਇੱਕ ਜਣਾ ਇੱਕ ਪੇਅਰ ਕੋਲੋਂ ਤੇ ਦਸ ਪੰਜਾ ਪੰਜਾਹ। ਠੀਕ ਹੈ, ਤੇ ਸਾਡੇ ਉਹ ਬਣਦੇ ਆ ਜੀ ਇੱਕ ਸਾਲ ਦੇ ਵਿੱਚ ਪੰਜਾਹ ਬੱਚੇ। ਚਲੋ ਤੁਸੀਂ ਪੰਜਾਹ ਵੀ ਨਾ ਲਾਓ, ਪੰਜ ਜਾਨਵਰ ਤੁਸੀਂ ਜ਼ਾਇਆ ਲਾ ਲਓ, ਮੋਰਟੈਲਿਟੀ ਲਾ ਲਓ, ਤੇ ਉਹ ਜਿਹੜੇ ਸਾਡੇ ਹੋ ਜਾਂਦੇ ਆ ਨਾ ਜੀ, ਉਹ ਤਕਰੀਬਨ ਬਣ ਜਾਂਦੇ ਆ ਪੰਤਾਲੀ ਬੱਚੇ। ਪੰਤਾਲੀ ਬੱਚੇ ਜਿਹੜੇ ਆ ਨਾ ਸਾਡੇ ਕੋਲ ਅਸੀਂ ਸਾਲ ਦੇ ਵਿੱਚ ਮੈਂ ਅਮੂਮਨ ਲੈ ਹੀ ਲੈਂਦਾ। ਠੀਕ ਹੋ ਗਿਆ ਜੀ। ਤੇ ਇੱਕ ਬੱਚਾ ਜਿਹੜਾ ਵਾ ਨਾ, ਉਹ ਘੱਟ ਤੋਂ ਘੱਟ ਰੇਟ ਵੀ ਲਾਇਆ ਜਾਵੇ ਨਾ, ਘੱਟ ਤੋਂ ਘੱਟ, ਤੇ ਉਹ ਤਿੰਨ ਹਜ਼ਾਰ ਰੁਪਏ ਦਾ ਬੱਚਾ ਸੇਲ ਹੋ ਜਾਂਦਾ, ਕਿਉਂਕਿ ਇਹਨਾਂ ਦੀ ਕੁਆਲਿਟੀ ਅੱਛੀ ਆ, ਬੜੀ ਆਸਾਨੀ ਨਾਲ ਸੇਲ ਹੋ ਜਾਂਦਾ। ਵੈਸੇ ਤਾਂ ਚਾਰ ਹਜ਼ਾਰ ਦਾ ਵੀ ਹੋ ਜਾਂਦਾ, ਲੇਕਿਨ ਤਿੰਨ ਹਜ਼ਾਰ ਰੁਪਏ ਦਾ ਇੱਕ ਬੱਚਾ ਆਸਾਨੀ ਨਾਲ ਸੇਲ ਹੋ ਜਾਂਦਾ ਵਾ। ਤੇ ਪੰਤਾਲੀ ਬੱਚੇ ਜੀ ਅਗਰ ਅਸੀਂ ਪੂਰੇ ਸਾਲ ਦੇ ਪੰਜਾਂ ਜੋੜਿਆਂ ਦੇ ਪੰਤਾਲੀ ਬੱਚੇ ਤਿੰਨ ਹਜ਼ਾਰ ਦੇ ਹਿਸਾਬ ਨਾਲ ਅਸੀਂ ਅਗਰ ਜ਼ਰਬ ਤਕਸੀਮ ਕਰੀਏ ਤੇ ਤਕਰੀਬਨ ਸਾਡੇ ਉਹ ਪੰਤਾਲੀ ਜ਼ਰਬ ਤਿੰਨ ਹਜ਼ਾਰ ਕਰੀਏ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜਿਹੜਾ ਨਾ ਅਸੀਂ ਉਹ ਇਹਨਾਂ ਲੱਕਿਆਂ ਦੀ ਸੂਰਤ ਦੇ ਵਿੱਚ ਸਾਨੂੰ ਨਾ ਵਾਪਸ ਆ ਜਾਂਦਾ। ਠੀਕ ਹੋ ਗਿਆ। ਤੇ ਸਾਡੀ ਕੋਸ਼ਿਸ਼ ਆ ਕਿ ਯਾਰ ਹਰ ਬੰਦਾ ਇਹ ਕੰਮ ਕਰੇ ਤਾਂ ਕਿ ਲੋਕਾਂ ਲਈ ਆਸਾਨੀ ਪੈਦਾ ਹੋਣ, ਸ਼ੌਕ ਵੀ ਹੋਵੇ, ਫਰੈਸ਼ਨੈਸ ਵੀ ਹੋਵੇ ਤੇ ਬੰਦਾ ਵੈਸੇ ਵੀ ਇਹਨਾਂ ਚੀਜ਼ਾਂ ਜਦੋਂ ਬਿਜ਼ੀ ਹੁੰਦਾ ਨਾ ਤੇ ਬਹੁਤ ਸਾਰੀਆਂ ਜਿਹੜੀਆਂ ਮਤਲਬ ਨਸ਼ੇ ਆ ਜਾਂ ਗੁਨਾਹ ਵਾ, ਉਹਨਾਂ ਤੋਂ ਬੰਦਾ ਬਚ ਹੀ ਜਾਂਦਾ ਨਾ। ਤੇ ਅਸੀਂ ਤਾਂ ਇਹ ਸੋਚ ਕੇ ਰੱਖੇ ਹੋਏ ਆ ਕਿ ਸਾਰਾ ਦਿਨ ਇਹਨਾਂ 'ਚ ਮਸਰੂਫ ਰਹੀਦਾ, ਠੀਕ ਹੈ, ਤੇ ਨਾਲ ਥੋੜ੍ਹਾ ਬਹੁਤ ਪੈਸਾ ਵੀ ਆਉਂਦਾ ਵਾ ਤੇ ਨਾਲ ਸ਼ੌਕ ਦਾ ਸ਼ੌਕ ਵੀ ਹੈ। ਠੀਕ ਹੋ ਗਿਆ। ਮਤਲਬ ਮੈਂ ਜਿਹੜੇ ਇਸ ਟਾਈਮ ਨਾ ਤਕਰੀਬਨ ਬਾਅਜ਼ ਦਫਾ ਤਾਂ ਦੋ ਲੱਖ ਦੇ ਵੀ ਸੇਲ ਕਰ ਲਈਦੇ ਆ, ਲੇਕਿਨ ਤੁਹਾਨੂੰ ਮੋਟਾ ਮੋਟਾ ਹਿਸਾਬ ਦੱਸਦਾ ਕਿ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਨਾ ਤੁਸੀਂ ਸੇਲ ਕਰ ਸਕਦੇ ਆ ਕਮ ਤੋਂ ਕਮ ਰੇਟ। ਅਗਰ ਬਾਅਜ਼ ਦਫਾ ਅੱਛਾ ਰੇਟ ਵੀ ਮਿਲ ਜਾਂਦਾ ਵਾ, ਫਿਰ ਤੇ ਦੋ ਲੱਖ ਨੂੰ ਵੀ ਗੇਮ ਪਹੁੰਚ ਜਾਂਦੀ ਆ। ਠੀਕ ਹੋ ਗਿਆ। ਤੇ ਉਹ ਜਿਹੜਾ ਨਾ ਤਕਰੀਬਨ ਇਹਦਾ ਜਿਹੜਾ ਸਾਲਾਨਾ ਖਰਚਾ ਆਉਂਦਾ ਨਾ, ਦੋ ਹਜ਼ਾਰ ਰੁਪਏ ਨੂੰ ਗੰਦਮ ਆ, ਦੋ ਹਜ਼ਾਰ ਬਾਈ ਸੌ ਰੁਪਏ ਨੂੰ ਸਾਲ ਦੀ ਨਾ, ਜ਼ਿਆਦਾ ਤੋਂ ਜ਼ਿਆਦਾ ਗੰਦਮ ਵੀ ਲਾ ਲਈਏ, ਮੈਕਸੀਮਮ ਗੰਦਮ ਵੀ ਲਾ ਲਈਏ ਤੇ ਪੰਜ ਮਣ ਖਾ ਲੈਣਗੇ। ਨਹੀਂ ਖਾਣਗੇ ਨਹੀਂ, ਲੇਕਿਨ ਮੈਂ ਫਿਰ ਵੀ ਜ਼ਿਆਦਾ ਖਰਚਾ ਪਾ ਰਿਹਾ ਤਾਂ ਕਿ ਲੋਕਾਂ ਨੂੰ ਅੰਦਾਜ਼ਾ ਹੋ ਜਾਵੇ ਕਿ ਜਿਹੜੀ ਫਿਜ਼ੀਬਿਲਟੀ ਰਿਪੋਰਟ ਆ ਨਾ ਪੂਰੇ ਸਾਲ ਦੀ, ਤੇ ਇੰਨਾ ਖਰਚਾ ਆਉਣਾ। ਅਗਰ ਅਸੀਂ ਤਕਰੀਬਨ ਪੰਜ ਮਣ ਵੀ ਲਾਈਏ ਨਾ ਗੰਦਮ ਸਾਲ ਦੀ ਦੋ ਹਜ਼ਾਰ ਦੇ ਹਿਸਾਬ ਨਾਲ, ਤੇ ਉਹ ਦਸ ਹਜ਼ਾਰ ਰੁਪਈਆ ਬਣਦਾ। ਪੰਜਾਂ ਜੋੜਿਆਂ, ਪੰਜ ਜੋੜੇ ਸਾਲ ਦੇ ਵਿੱਚ ਪੰਜ ਮਣ ਗੰਦਮ ਵੀ ਖਾ ਲੈਣਾ ਨਾ, ਤੇ ਦਸ ਹਜ਼ਾਰ ਰੁਪਈਆ ਇਹਦਾ ਖਰਚਾ ਬਣਦਾ ਵਾ। ਠੀਕ ਹੋ ਗਿਆ। ਤੇ ਜਿਹੜਾ ਅਸੀਂ ਇਹਦਾ ਰੇਟ ਲਾਇਆ ਸੀਗਾ, ਪੰਤਾਲੀ ਬੱਚੇ ਆਸਾਨੀ ਨਾਲ ਬੰਦਾ ਲੈ ਸਕਦਾ ਇਹਨਾਂ ਕੋਲ ਸਾਲ ਦੇ ਵਿੱਚ ਤੇ ਪੰਜ ਦਫਾ। ਮੇਰੇ ਕੋਲ ਕਿਉਂਕਿ ਪੰਜ ਬਰੀਡਰ ਆ, ਮੈਂ ਤੁਹਾਨੂੰ ਪੰਜਾਂ ਜੋੜਿਆਂ ਦੀ ਨਾ ਜੋ ਫਿਜ਼ੀਬਿਲਟੀ ਦੱਸ ਰਿਹਾ, ਤੇ ਉਹ ਜਿਹੜੀ ਹੈ ਨਾ ਪੰਤਾਲੀ ਬੱਚੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਬਣਦੇ ਆ। ਸਹੀ ਹੋ ਗਿਆ। ਤੇ ਦਸ ਹਜ਼ਾਰ ਰੁਪਈਆ ਖਰਚਾ, ਸ਼ੌਕ ਦਾ ਸ਼ੌਕ ਆ ਤੇ ਘਰ ਬੈਠੇ ਕਰੋ, ਨਾ ਐਡੀ ਕੋਈ ਜਗ੍ਹਾ ਦੀ ਜ਼ਰੂਰਤ ਹੈਗੀ ਆ। ਠੀਕ ਆ। ਸੁਬਾਹ ਛੱਡ ਦੇਣਾ, ਸ਼ਾਮ ਸ਼ਾਮ ਤੱਕ ਇਹਨਾਂ ਨੇ ਆਪ ਹੀ ਸਹਿਨ 'ਚ ਫਿਰਨਾ, ਛੱਤ 'ਤੇ ਚੱਲ ਜਾਣਾ, ਬੜੇ ਖੂਬਸੂਰਤ ਲੱਗਦੇ ਆ। ਸਹੀ ਹੋ ਗਿਆ। ਤੇ ਤੁਸੀਂ ਦੇਖ ਸਕਦੇ ਆ। ਤੇ ਇਨਸ਼ਾਅੱਲਾ ਜੀ ਕਿਸੇ ਭਾਈ ਨੂੰ ਨਹੀਂ ਮਿਲਦੇ ਹੈਗੇ ਨਾ ਇਸ ਰੇਟ ਦੇ ਉੱਤੇ, ਤੇ ਇਨਸ਼ਾਅੱਲਾ ਅਸੀਂ ਹਾਜ਼ਰ ਹਾਂ। ਮੇਰੇ ਨਾਲ ਕੋਈ ਭਾਈ ਰਾਬਤਾ ਕਰੇ, ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸੇ, ਤੇ ਇਨਸ਼ਾਅੱਲਾ ਉਹਨਾਂ ਨੂੰ ਅਸੀਂ ਨਾ ਛੇ ਹਜ਼ਾਰ ਰੁਪਏ ਦਾ ਪੇਅਰ ਦੇਵਾਂਗੇ। ਠੀਕ ਹੋ ਗਿਆ ਜੀ। ਅਸਲਾਮ ਵਾਲੇਕੁਮ। ਬਾਕੀ ਇਨਸ਼ਾਅੱਲਾ ਨੈਕਸਟ ਵੀਡੀਓ 'ਚ।